ਪੰਜਾਬੀ ਫਿਲਮ ਇੰਡਸਟਰੀ ਤੋਂ ਬਹੁਤ ਹੀ ਦੁੱਖ ਭਰੀ ਖਬਰ ਸਾਹਮਣੇ ਆ ਰਹੀ ਹੈ। ਨਾਮਵਰ ਪੰਜਾਬੀ ਐਕਟਰ ਤੇ ਕਾਮੇਡੀਅਨ ਜਸਵਿੰਦਰ ਭੱਲਾ ਜੀ ਇਸ ਸੰਸਾਰ ਨੂੰ ਅਲਵਿਦਾ ਕਹਿ ਚੁੱਕੇ ਹਨ। ਸਭ ਨੂੰ ਹਸਾਉਣ ਵਾਲੇ ਅੱਜ ਸਭ ਨੂੰ ਰਵਾ ਕੇ ਤੁਰ ਗਏ। ਚਾਰੇ ਪਾਸੇ ਦੁੱਖ ਦੀ ਲਹਿਰ ਫੈਲੀ ਹੋਈ ਹੈ। ਹਰ ਕੋਈ ਜਾਣਨਾ ਚਾਹੁੰਦਾ ਹੈ ਕਿ ਆਖਿਰਕਾਰ ਉਹਨਾਂ ਦੀ ਮੌਤ ਦਾ ਕਾਰਨ ਕੀ ਬਣਿਆ। ਉਹਨਾਂ ਦੀ ਉਮਰ ਹਜੇ ਸਿਰਫ ਪੈਂਹਠ ਸਾਲ ਹੀ ਸੀ। ਉਹਨਾਂ ਨੇ ਆਪਣੇ ਜੀਵਨ ਵਿੱਚ ਬਹੁਤ ਹੀ ਮਿਹਨਤ ਕੀਤੀ, ਇਸ ਵੱਡੇ ਮੁਕਾਮ ਨੂੰ ਹਾਸਿਲ ਕੀਤਾ, ਸਭ ਦੇ ਦਿਲਾਂ ਵਿੱਚ ਆਪਣੀ ਇੱਕ ਵੱਖਰੀ ਥਾਂ ਬਣਾਈ। ਉਹਨਾਂ ਨੇ ਪੰਜਾਬੀ ਮਾਂ ਬੋਲੀ ਦਾ ਨਾਮ ਖੂਬ ਰੌਸ਼ਨ ਕੀਤਾ ਅਤੇ ਪੰਜਾਬੀ ਸਿਨੇਮਾ ਨੂੰ ਦੇਸ਼ਾਂ ਵਿਦੇਸ਼ਾਂ ਵਿੱਚ ਮਸ਼ਹੂਰ ਕੀਤਾ। ਸੋ ਆਪਾਂ ਜਸਵਿੰਦਰ ਭੱਲਾ ਜੀ ਦੇ ਜੀਵਨ ਨੂੰ ਸ਼ਰਧਾਂਜਲੀ ਦੇਣ ਲਈ ਉਹਨਾਂ ਦੀ ਜ਼ਿੰਦਗੀ ਨਾਲ ਜੁੜੀਆਂ ਖਾਸ ਗੱਲਾਂ ਬਾਰੇ ਜ਼ਿਕਰ ਕਰਾਂਗੇ। ਉਹਨਾਂ ਦਾ ਘਾਟਾ ਤਾਂ ਕਦੇ ਵੀ ਪੂਰਾ ਨਹੀਂ ਹੋ ਸਕਦਾ। ਸੋ ਇਸ ਵੀਡੀਓ ਦੇ ਵਿੱਚ ਅਸੀਂ ਉਹਨਾਂ ਦੀ ਬਾਇਓਗ੍ਰਾਫੀ ਲੈ ਕੇ ਹਾਜ਼ਰ ਹੋਏ ਹਾਂ। ਇਸ ਵੀਡੀਓ ਨੂੰ ਦੇਖਣ ਲਈ ਸਾਡੇ ਨਾਲ ਐਂਡ ਤੱਕ ਬਣੇ ਰਹੋ ਤੇ ਅੱਗੇ ਆਪਾਂ ਜਾਣਾਂਗੇ ਉਹਨਾਂ ਦੀ ਜ਼ਿੰਦਗੀ ਦੀਆਂ ਖਾਸ ਗੱਲਾਂ ਤੇ ਉਹਨਾਂ ਦੀ ਮੌਤ ਦਾ ਕਾਰਨ ਕੀ ਬਣਿਆ। ਜਸਵਿੰਦਰ ਭੱਲਾ ਜੀ ਦਾ ਜਨਮ ਚਾਰ ਮਈ ਉੱਨੀ ਸੌ ਸੱਠ ਨੂੰ ਪਿਤਾ ਬਹਾਦਰ ਸਿੰਘ ਭੱਲਾ, ਦੋਰਾਹਾ, ਜ਼ਿਲ੍ਹਾ ਲੁਧਿਆਣੇ ਵਿਖੇ ਹੋਇਆ। ਜਸਵਿੰਦਰ ਭੱਲਾ ਜੀ ਦੇ ਪਿਤਾ ਇੱਕ ਪ੍ਰਾਇਮਰੀ ਸਕੂਲ ਟੀਚਰ ਸਨ। ਇਸ ਲਈ ਉਹਨਾਂ ਦੇ ਘਰ ਪੜ੍ਹਾਈ ਵਾਲਾ ਬਹੁਤ ਹੀ ਵਧੀਆ ਮਾਹੌਲ ਸੀ। ਉਹਨਾਂ ਦੀ ਸਕੂਲਿੰਗ ਦੋਰਾਹੇ ਦੇ ਸੀਨੀਅਰ ਸੈਕੰਡਰੀ ਸਕੂਲ ਤੋਂ ਉਹਨਾਂ ਨੇ ਪੂਰੀ ਕੀਤੀ। ਉਹਨਾਂ ਨੇ ਆਪਣੀ ਗ੍ਰੈਜੂਏਸ਼ਨ ਤੇ ਪੋਸਟ ਗ੍ਰੈਜੂਏਸ਼ਨ ਕੀਤੀ। ਫਿਰ ਉਹਨਾਂ ਨੇ ਪੀ ਐਚ ਡੀ ਕਰਨ ਦਾ ਫੈਸਲਾ ਲਿਆ। ਪੀ ਐਚ ਡੀ ਉਹਨਾਂ ਨੇ ਪੰਜਾਬੀ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਵਿੱਚ ਐਗਰੀਕਲਚਰ ਸਾਇੰਸ ਵਿੱਚ ਡਿਗਰੀ ਪੂਰੀ ਕੀਤੀ। ਫਿਰ ਭੱਲਾ ਸਾਹਿਬ ਨੂੰ ਪੀ ਏ ਯੂ ਲੁਧਿਆਣੇ ਵਿਖੇ ਹੀ ਜੌਬ ਮਿਲ ਗਈ। ਉਹਨਾਂ ਦਾ ਵਿਆਹ ਪਰਮਦੀਪ ਭੱਲਾ ਜੀ ਨਾਲ ਹੋਇਆ, ਜੋ ਕਿ ਫਾਈਨ ਆਰਟਸ ਦੇ ਟੀਚਰ ਸਨ। ਉਹਨਾਂ ਦੇ ਘਰੇ ਦੋ ਬੱਚਿਆਂ ਨੇ ਜਨਮ ਲਿਆ। ਬੇਟੇ ਦਾ ਨਾਮ ਪੁਖਰਾਜ ਭੱਲਾ ਤੇ ਬੇਟੀ ਦਾ ਨਾਮ ਅਰਸ਼ਪ੍ਰੀਤ ਕੌਰ। ਐਕਟਿੰਗ ਤੇ ਕਾਮੇਡੀ ਲਾਈਨ ਨਾਲ ਭੱਲਾ ਸਾਹਿਬ ਕਿੱਦਾਂ ਜੁੜੇ? ਬਚਪਨ ਤੋਂ ਹੀ ਐਕਟਿੰਗ ਤੇ ਕਾਮੇਡੀ ਦਾ ਬਹੁਤ ਸ਼ੌਂਕ ਰੱਖਦੇ ਸਨ। ਭੱਲਾ ਸਾਹਿਬ ਨੂੰ ਸਕੂਲ, ਯੂਨੀਵਰਸਿਟੀ ਜਿੱਥੇ ਵੀ ਮੌਕਾ ਮਿਲਦਾ ਸੀ, ਉੱਥੇ ਉਹ ਆਪਣੇ ਸ਼ੌਂਕੀਏ ਤੌਰ ਤੇ ਰੋਲ ਬਾਖੂਬੀ ਨਿਭਾਉਂਦੇ ਸਨ। ਜਦੋਂ ਪ੍ਰੋਫੈਸਰ ਮੋਹਨ ਸਿੰਘ ਮੇਲਾ ਹੋ ਰਿਹਾ ਸੀ, ਉੱਥੇ ਉਹਨਾਂ ਨੇ ਤੇ ਉਹਨਾਂ ਦੇ ਦੋਸਤ ਬਾਲ ਮੁਕੰਦ ਸ਼ਰਮਾ ਨੇ ਪਰਫਾਰਮੈਂਸ ਦਿੱਤੀ ਤੇ ਉਸੇ ਸਮੇਂ ਦੂਰਦਰਸ਼ਨ ਜਲੰਧਰ ਦੇ ਨੋਟਿਸ ਵਿੱਚ ਆਏ। ਉਹਨਾਂ ਦੀ ਪਰਫਾਰਮੈਂਸ ਬਹੁਤ ਹੀ ਵਧੀਆ ਲੱਗੀ। ਫਿਰ ਉਹ ਦੂਰਦਰਸ਼ਨ ਦਾ ਹਿੱਸਾ ਵੀ ਬਣੇ। ਉਹਨਾਂ ਨੇ ਦੂਰਦਰਸ਼ਨ ਤੇ ਵੱਖ-ਵੱਖ ਪਰਫਾਰਮੈਂਸਿਸ ਦੇਣੀਆਂ ਸ਼ੁਰੂ ਕਰ ਦਿੱਤੀਆਂ। ਇਸ ਤੋਂ ਬਿਨਾਂ ਜਸਵਿੰਦਰ ਭੱਲਾ ਜੀ ਤੇ ਉਹਨਾਂ ਦੇ ਦੋਸਤ ਬਾਲ ਮੁਕੰਦ ਸ਼ਰਮਾ, ਜੋ ਕਿ ਉਹਨਾਂ ਨਾਲ ਪੀ ਐਚ ਡੀ ਤੋਂ ਹੀ ਸਾਥ ਨਿਭਾ ਰਹੇ ਸਨ, ਉਹਨਾਂ ਨੇ ਛਣਕਾਟੇ ਸੀਰੀਜ਼ ਲਿਆਉਣ ਦਾ ਫੈਸਲਾ ਕੀਤਾ ਤੇ ਉਹਨਾਂ ਨੇ ਉੱਨੀ ਸੌ ਅਠਾਸੀ ਵਿੱਚ ਪਹਿਲੀ ਐਲਬਮ ਲੈ ਕੇ ਆਏ ਛਣਕਾਟਾ, ਜਿਸ ਨੂੰ ਦਰਸ਼ਕਾਂ ਨੇ ਬਹੁਤ ਹੀ ਪਿਆਰ ਦਿੱਤਾ ਤੇ ਇਸ ਵਿੱਚ ਉਹਨਾਂ ਦੇ ਕਾਫੀ ਕਰੈਕਟਰ ਸਨ, ਜਿਵੇਂ ਕਿ ਚਾਚਾ ਫੰਬੁਣ ਸਿੰਘ, ਤਾਇਆ ਚਤੁਰ ਸਿੰਘ, ਇੱਦਾਂ ਦੇ ਕਈ ਕਰੈਕਟਰਸ ਉਹਨਾਂ ਨੇ ਅਦਾ ਕੀਤੇ। ਉਹ ਸਤਾਈ ਛਣਕਾਟੇ ਦੀ ਆਡੀਓ ਵੀਡੀਓ ਲੈ ਕੇ ਆਏ, ਜਿਸ ਨੂੰ ਦਰਸ਼ਕਾਂ ਨੇ ਬਹੁਤ ਹੀ ਪਿਆਰ ਦਿੱਤਾ। ਹੁਣ ਆਪਾਂ ਜਾਣਾਂਗੇ ਭੱਲਾ ਸਾਹਿਬ ਦਾ ਫਿਲਮੀ ਕਰੀਅਰ ਕਿੱਦਾਂ ਦਾ ਰਿਹਾ। ਭੱਲਾ ਜੀ ਨੇ ਪਹਿਲੀ ਫਿਲਮ ਉੱਨੀ ਸੌ ਅਠਾਸੀ ਵਿੱਚ ਉਹਨਾਂ ਦੀ ਆਈ ਦੁੱਲਾ ਭੱਟੀ। ਉਹਨਾਂ ਦੇ ਰੋਲ ਨੂੰ ਫਿਲਮ ਵਿੱਚ ਬਹੁਤ ਹੀ ਪਸੰਦ ਕੀਤਾ ਗਿਆ। ਫਿਰ ਇਸ ਤੋਂ ਬਾਅਦ ਉਹਨਾਂ ਨੇ ਇੱਕ ਤੋਂ ਇੱਕ ਸੁਪਰ ਹਿੱਟ ਫਿਲਮਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਉਹਨਾਂ ਦੀ ਖਾਸੀਅਤ ਇਹ ਸੀ ਕਿ ਉਹ ਆਪਣੇ ਜ਼ਬਰਦਸਤ ਰੋਲ ਨਾਲ ਫਿਲਮਾਂ ਦੇ ਵਿੱਚ ਜਾਨ ਪਾ ਦਿੰਦੇ ਸਨ। ਜਸਵਿੰਦਰ ਭੱਲਾ ਜੀ ਦੇ ਸੰਸਾਰ ਵਿੱਚੋਂ ਜਾਣ ਨਾਲ ਬਹੁਤ ਹੀ ਵੱਡਾ ਘਾਟਾ ਪਿਆ, ਜੋ ਕਿ ਚਾਹ ਕੇ ਵੀ ਕਦੇ ਪੂਰਾ ਨਹੀਂ ਹੋ ਸਕਦਾ। ਪਿਛਲੇ ਕੁਝ ਸਮੇਂ ਤੋਂ ਹੀ ਜਸਵਿੰਦਰ ਭੱਲਾ ਜੀ ਕਾਫੀ ਬਿਮਾਰ ਚੱਲਦੇ ਆ ਰਹੇ ਸਨ। ਉਹਨਾਂ ਦਾ ਇਲਾਜ ਫੋਰਟਿਸ ਹਸਪੀਟਲ ਵਿੱਚ ਚੱਲਦਾ ਆ ਰਿਹਾ ਸੀ। ਉਹਨਾਂ ਨੂੰ ਹੈਲਥ ਇਸ਼ੂਜ਼ ਤਾਂ ਪਹਿਲਾਂ ਤੋਂ ਹੀ ਕਾਫੀ ਚੱਲਦੇ ਆ ਰਹੇ ਸੀ। ਸ਼ੂਗਰ ਦੀ ਪ੍ਰੋਬਲਮ ਕਰਕੇ ਉਹਨਾਂ ਨੂੰ ਹਾਰਟ ਦਾ ਵੀ ਇਸ਼ੂ ਆਇਆ, ਜੋ ਕਿ ਬਾਈਪਾਸ ਹੋ ਗਿਆ। ਫਿਰ ਉਹਨਾਂ ਨੂੰ ਬ੍ਰੇਨ ਸਟ੍ਰੋਕ ਆਇਆ, ਉਹਦੇ ਤੋਂ ਵੀ ਉਹ ਰਿਕਵਰ ਹੋ ਗਏ। ਪਰਸੋਂ ਉਹਨਾਂ ਨੂੰ ਦੁਬਾਰਾ ਫਿਰ ਤੋਂ ਬ੍ਰੇਨ ਸਟ੍ਰੋਕ ਆਇਆ, ਜਿਹਦੇ ਕਰਕੇ ਉਹਨਾਂ ਦੀ ਕੰਡੀਸ਼ਨ ਕਾਫੀ ਕ੍ਰਿਟੀਕਲ ਹੋ ਗਈ, ਕਿਉਂਕਿ ਉਹਨਾਂ ਦੇ ਬ੍ਰੇਨ ਦੇ ਵਿੱਚ ਬਲੀਡਿੰਗ ਕਾਫੀ ਹੱਦ ਤੱਕ ਹੋ ਗਈ ਸੀ, ਜਿਹਦਾ ਕਿ ਸਰਜਰੀ ਵੀ ਉਪਾਅ ਨਹੀਂ ਸੀ। ਡਾਕਟਰਸ ਨੇ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜੀ ਜਾਨ ਨਾਲ ਉਹਨਾਂ ਨੂੰ ਬਚਾਉਣ ਦੀ, ਪਰ ਅੰਤ ਵਿੱਚ ਉਹ ਉਹਨਾਂ ਨੂੰ ਬਚਾ ਨਾ ਸਕੇ। ਉਹਨਾਂ ਦੀ ਮੌਤ ਦੀ ਖਬਰ ਸੁਣ ਕੇ ਪੰਜਾਬੀ ਫਿਲਮ ਇੰਡਸਟਰੀ ਤੇ ਉਹਨਾਂ ਦੇ ਸਾਰੇ ਪ੍ਰਸ਼ੰਸਕ ਤੇ ਚਾਹਵਾਨਾਂ ਵਿੱਚ ਸ਼ੋਕ ਦੀ ਲਹਿਰ ਦੌੜ ਪਈ ਹੈ। ਜਸਵਿੰਦਰ ਭੱਲਾ ਜੀ ਦਾ ਕੈਰੀ ਔਨ ਜੱਟਾ ਤੋਂ ਲੈ ਕੇ ਹੋਰ ਵੀ ਸੁਪਰ ਹਿੱਟ ਪੰਜਾਬੀ ਫਿਲਮਾਂ ਦੇ ਵਿੱਚ ਬਹੁਤ ਹੀ ਵੱਡਾ ਇਹਨਾਂ ਦਾ ਯੋਗਦਾਨ ਰਿਹਾ। ਅੰਤ ਵਿੱਚ ਆਪਾਂ ਇਹੀ ਅਰਦਾਸ ਕਰਦੇ ਹਾਂ ਕਿ ਜਸਵਿੰਦਰ ਭੱਲਾ ਜੀ ਦੀ ਆਤਮਾ ਨੂੰ ਪਰਮਾਤਮਾ ਸ਼ਾਂਤੀ ਬਖਸ਼ੇ, ਉਹਨਾਂ ਦੇ ਪਰਿਵਾਰ ਨੂੰ ਇਹ ਭਾਣਾ ਮੰਨਣ ਦੀ ਤਾਕਤ ਦੇਵੇ। ਤੇ ਜੇ ਤੁਸੀਂ ਸਾਡੀ ਵੀਡੀਓ ਐਂਡ ਤੱਕ ਦੇਖੀ ਹੈ ਤਾਂ ਪਲੀਜ਼ ਕਮੈਂਟ ਸੈਕਸ਼ਨ ਦੇ ਵਿੱਚ ਵਾਹਿਗੁਰੂ ਲਿਖ ਕੇ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਜ਼ਰੂਰ ਬਖਸ਼ੋ।